ਆ ਵੀਰ ਮੇਰੇ ਜਿਹੜਾ ਧੂੰਆਂ ਲਾਉਂਦੇ ਆ ਨਾ, ਵੇਖ ਲਓ। ਆਹ ਐਕਸੀਡੈਂਟ ਬੜਾ ਤਕੜਾ ਹੋਇਆ ਇੱਥੇ ਤੇ ਧੂਏ ਦੇ ਕਾਰਨ ਹੀ ਆ ਗੱਡੀ ਵਾਲਾ ਵਿੱਚ ਵੀਰ ਆਪਣਾ ਵੱਜ ਗਿਆ ਟਰੱਕ ਦੇ ਤੇ ਬੜੇ ਮੰਦੇ ਹਾਲ ਹੋਏ ਵੀਰ ਦੇ। ਤੇ ਆਹ ਵੇਖੋ, ਗੱਡੀ ਦੇ ਬੜੇ ਮੰਦੇ ਹਾਲ ਹੋ ਗਏ ਆ, ਟਰੱਕ 'ਚ ਵੱਜੀ। ਬਰਨਾਲੇ ਦੇ ਲਾਗੇ ਆ, ਬਰਨਾਲੇ ਦੇ ਖਾਰੇ। ਖੇਮਕਰਨ ਤੋਂ ਆਈਏ, ਪੱਟੀ ਵੱਲ ਨੂੰ ਜਾਈਏ ਤੇ ਲਾਗੇ ਆਉਂਦਾ ਬਰਨਾਲਾ ਪਿੰਡ, ਤੇ ਉਹਦੇ ਵਿੱਚ ਉੱਥੇ ਰੋਡ ਤੇ ਹੋਇਆ ਐਕਸੀਡੈਂਟ। ਆ ਵੇਖੋ, ਆ ਧੂੰਆਂ। ਵੀਰ ਮੇਰੇ, ਬੜੀ ਗਲਤੀ ਕਰਦੇ ਆ ਆਪਾਂ। ਮੁੰਡੇ ਤੇ ਬਹੁਤ ਸੱਟ ਲੱਗੀ ਆ। ਗੱਡੀ ਦਾ ਹਾਲ ਵੇਖ ਲਓ, ਗੱਡੀ ਦਾ ਹਾਲ ਵੇਖ ਲਓ ਜੀ। ਤੇ ਬੇਨਤੀ ਪ੍ਰਵਾਨ ਕਰਿਓ ਕਿ ਇਹੋ ਜਿਹੀਆਂ ਆਪਾਂ ਅੱਗਾਂ ਨਾ ਲਾਇਆ ਕਰੀਏ।
ਬੰਦੇ ਸੱਟ ਲੱਗੀ। ਧੂੰਆਂ, ਲੋਕੀ ਧੂੰਆਂ ਬਾਲ ਦਿੰਦੇ ਆ ਤੇ ਇਹ ਦੇਖੋ, ਲੋਕੀ ਡਰਦੇ ਨਹੀਂ ਆ। ਆਹ ਦੇਖੋ ਜੀ, ਮੈਂ
ਆ ਵੀਰ ਮੇਰੇ ਜਿਹੜਾ ਧੂੰਆਂ ਲਾਉਂਦੇ ਆ ਨਾ, ਵੇਖ ਲਓ। ਆਹ ਐਕਸੀਡੈਂਟ ਬੜਾ ਤਕੜਾ ਹੋਇਆ ਇੱਥੇ ਤੇ ਧੂਏ ਦੇ ਕਾਰਨ ਹੀ ਆ ਗੱਡੀ ਵਾਲਾ ਵਿੱਚ ਵੀਰ ਆਪਣਾ ਵੱਜ ਗਿਆ ਟਰੱਕ ਦੇ ਤੇ ਬੜੇ ਮੰਦੇ ਹਾਲ ਹੋਏ ਵੀਰ ਦੇ। ਤੇ ਆਹ ਵੇਖੋ, ਗੱਡੀ ਦੇ ਬੜੇ ਮੰਦੇ ਹਾਲ ਹੋ ਗਏ ਆ, ਟਰੱਕ 'ਚ ਵੱਜੀ। ਬਰਨਾਲੇ ਦੇ ਲਾਗੇ ਆ, ਬਰਨਾਲੇ ਦੇ ਖਾਰੇ। ਖੇਮਕਰਨ ਤੋਂ ਆਈਏ, ਪੱਟੀ ਵੱਲ ਨੂੰ ਜਾਈਏ ਤੇ ਲਾਗੇ ਆਉਂਦਾ ਬਰਨਾਲਾ ਪਿੰਡ, ਤੇ ਉਹਦੇ ਵਿੱਚ ਉੱਥੇ ਰੋਡ ਤੇ ਹੋਇਆ ਐਕਸੀਡੈਂਟ। ਆ ਵੇਖੋ, ਆ ਧੂੰਆਂ। ਵੀਰ ਮੇਰੇ, ਬੜੀ ਗਲਤੀ ਕਰਦੇ ਆ ਆਪਾਂ। ਮੁੰਡੇ ਤੇ ਬਹੁਤ ਸੱਟ ਲੱਗੀ ਆ। ਗੱਡੀ ਦਾ ਹਾਲ ਵੇਖ ਲਓ, ਗੱਡੀ ਦਾ ਹਾਲ ਵੇਖ ਲਓ ਜੀ। ਤੇ ਬੇਨਤੀ ਪ੍ਰਵਾਨ ਕਰਿਓ ਕਿ ਇਹੋ ਜਿਹੀਆਂ ਆਪਾਂ ਅੱਗਾਂ ਨਾ ਲਾਇਆ ਕਰੀਏ।
ਆਹ ਦੇਖੋ, ਬੰਦੇ ਸੱਟ ਲੱਗੀ। ਧੂੰਆਂ, ਲੋਕੀ ਧੂੰਆਂ ਬਾਲ ਦਿੰਦੇ ਆ ਤੇ ਇਹ ਦੇਖੋ, ਲੋਕੀ ਡਰਦੇ ਨਹੀਂ ਆ। ਆਹ ਦੇਖੋ ਜੀ, ਮੈਂ।